ਬਹੁਤ ਵਧੀਆ ਲੱਗਿਆ ਜੀ ਮਿਲਣਾ। ਠੀਕ ਹੈ, ਵਧੀਆ ਮਿਲਦੇ ਆ, ਹਰ ਗੱਲ ਪੁੱਛਦੇ ਆ ਆਪਾਂ ਨੂੰ। ਮੈਂ ਸਰ ਨਾਲ ਇਦਾਂ ਗੱਲ ਕੀਤੀ, ਮੇਰੀ ਕੰਪਲੇਂਟ ਹੀ ਕੋਈ ਤਹਿਸੀਲਦਾਰ ਸਾਹਿਬ ਦੇ, ਉਹਨਾਂ ਮੇਰੀ ਨਜਾਇਜ਼ ਇੰਤਕਾਲ ਤੋੜੀ, ਮੇਰੇ ਕੋਰਟ ਕੇਸ ਚੱਲਦੇ ਹੋਏ ਬਾਵਜੂਦ ਵੀ ਇੰਤਕਾਲ ਤੋੜੀ ਸੀ।
ਤੇ ਇੰਨੀ ਖੁਸ਼ੀ ਹੋਈ ਕਿ ਆਮ ਇਨਸਾਨ ਕਿਹੜੇ ਆ, ਉਹ ਸਿੱਧੇ ਡਾਇਰੈਕਟ ਸੀਐਮ ਸਾਹਿਬ ਨੂੰ ਮਿਲਦੇ ਆ, ਕਿ ਕੋਈ ਵਿਚੋਲਾ ਨਹੀਂ ਕੀਤਾ। ਅੱਗੇ ਪਿਛਲੀਆਂ ਸਰਕਾਰਾਂ ਸੀਗੀਆਂ, ਉਹਨਾਂ 'ਚ ਵਿਚੋਲੇ ਪੈਂਦੇ ਸੀਗੇ, ਉਹ ਬਾਹਰ ਕਿਹੜੇ ਆਮ ਲੋਕ ਸੀ ਉਹਨਾਂ ਨੂੰ ਬਾਹਰ ਬਿਠਾ ਦਿੰਦੇ ਸੀਗੇ ਤੇ ਆਪ ਸਿੱਧੇ ਮਿਲ ਕੇ ਤੇ ਅੰਦਰੋਂ ਮਿਲ ਕੇ ਤਾਂ ਬਾਹਰ ਆ ਜਾਂਦੇ ਸੀਗੇ ਤੇ ਆਮ ਲੋਕਾਂ ਨੂੰ ਆ ਕੇ ਜਵਾਬ ਦੇਣਾ ਕਿ ਸਾਡਾ ਤਾਂ ਕੰਮ ਹੋ ਗਿਆ ਜੀ।
ਕੋਆਪਰੇਟ ਕੀਤਾ ਵਾ, ਬੜਾ ਵਧੀਆ ਸਾਨੂੰ ਜਿਹੜਾ ਵਾ ਜਵਾਬ ਦਿੱਤਾ, ਵਿਸ਼ਵਾਸ ਦਵਾਇਆ ਕਿ ਸਾਡੇ ਨਾਲ ਜਿਹੜਾ ਪਿਛਲੇ ਸਮੇਂ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਧੱਕਾ ਕਰਦੀ ਆ ਰਹੀ ਆ, ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਦੇਵਾਂਗੇ।
ਪਹਿਲੇ ਬੰਦੇ ਨੂੰ ਮਿਲਦੇ ਆ, ਉਹਦੀ ਪ੍ਰੋਬਲਮ ਸੁਣਦੇ ਆ, ਸਮਝਦੇ ਆ, ਫਿਰ ਜਿਹੜੀ ਅਗਾਂਹ ਅਫਸਰਸ਼ਾਹੀ ਆ ਉਹਨਾਂ ਨੂੰ ਨਿਰਦੇਸ਼ ਦਿੰਦੇ ਆ। ਸਾਡੇ ਉੱਥੇ ਪਾਣੀ ਦੀ ਸਮੱਸਿਆ ਸੀਗੀ ਤੇ ਉਹ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਆ, ਉਹਨਾਂ ਨੇ ਨਾਲ ਦੀ ਨਾਲ ਡੀਸੀ ਸਾਹਿਬ ਨੂੰ ਕਹਿ ਦਿੱਤਾ ਜੀ ਤੇ ਕਹਿੰਦੇ ਚਲੋ ਹਫ਼ਤੇ ਦੇ ਵਿੱਚ ਵਿੱਚ ਪਾਣੀ ਚਾਲੂ ਹੋ ਜਾਏਗਾ।
Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਪਰਾਗ। ਦੋਸਤੋ, ਇਸ ਵਕਤ ਅਸੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਲੰਧਰ ਵਾਲੀ ਰਿਹਾਇਸ਼ ਤੇ ਮੌਜੂਦ ਹਾਂ। ਗੌਰਤਲਬ ਹੈ ਕਿ ਜਦੋਂ ਜਲੰਧਰ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਸੀ ਤਾਂ ਉਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹ ਐਲਾਨ ਕੀਤਾ ਸੀਗਾ ਕਿ ਅਸੀਂ ਜਲੰਧਰ ਰਵਾਂਗੇ, ਤਾਂ ਜਿੰਨਾ ਸਮਾਂ ਸਰਕਾਰ ਆ ਓਨਾ ਸਮਾਂ ਜਲੰਧਰ ਕੋਠੀ ਲੈ ਲਈ ਆ ਤੇ ਇੱਥੇ ਹਫ਼ਤੇ ਦੇ ਦੇ ਵਿੱਚ ਦੋ ਦਿਨ ਰੁਕਾਂਗੇ। ਤਾਂ ਅੱਜ ਉਹਨਾਂ ਦਾ ਪਹਿਲਾ ਦਿਨ ਆ। ਗੌਰਤਲਬ ਹੈ ਕਿ ਜਦੋਂ ਜਲੰਧਰ ਵੈਸਟ ਦੇ ਇਲੈਕਸ਼ਨ ਆਉਂਦੇ ਨੇ ਤਾਂ ਆਮ ਆਦਮੀ ਪਾਰਟੀ ਨੂੰ ਇੱਕ ਤਗੜੀ ਲੀਡ ਮਿਲਦੀ ਆ, ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਮਹਿੰਦਰ ਭਗਤ, ਉਹ ਇੱਥੋਂ ਜਿੱਤਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਇੱਕ ਵਾਅਦਾ ਕੀਤਾ ਗਿਆ ਸੀਗਾ ਕਿ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਤਾਂ ਉਹ ਪਹੁੰਚੇਗੀ, ਤਾਂ ਹੁਣ ਉਹ ਪਹੁੰਚ ਚੁੱਕੀ ਹੈ। ਵੇਖ ਸਕਦੇ ਹੋ ਕਿ ਅੰਦਰ ਪੰਡਾਲ ਜਿਹੜਾ ਉਹ ਸਜਿਆ ਹੋਇਆ, ਲੋਕਾਂ ਨੂੰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਮਿਲਣਗੇ, ਤਾਂ ਅੰਦਰ ਲੋਕ ਜਿਹੜੇ ਆਪਣੀਆਂ ਮੁਸ਼ਕਲਾਂ ਨੇ ਜਾਂ ਫਿਰ ਉਹਨਾਂ ਦੀ ਕੋਈ ਵੀ ਸਮੱਸਿਆ ਹੈਗੀ ਆ ਉਹ ਲੈ ਕੇ ਪਹੁੰਚ ਰਹੇ ਨੇ। ਤਾਂ ਅੰਦਰ ਪੰਡਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕ ਜਿਹੜੇ ਇਸ ਦੁਆਬੇ ਏਰੀਏ ਦੇ, ਖਾਸ ਤੌਰ ਤੇ ਜਲੰਧਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਾਝੇ ਏਰੀਏ ਦੇ, ਇੱਥੇ ਪਹੁੰਚੇ ਨੇ। ਕੀ ਨਾਮ ਹੈ ਜੀ ਤੁਹਾਡਾ ਤੇ ਕਿੱਥੋਂ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਅੰਮ੍ਰਿਤਸਰ ਤੋਂ ਆਇਆ।
ਅੰਮ੍ਰਿਤਸਰ।
ਹਾਂਜੀ,
ਸੀਐਮ ਸਾਹਿਬ ਨੂੰ ਤੁਸੀਂ ਮਿਲ ਕੇ ਆਏ ਹੋ, ਪਹਿਲਾਂ ਕਿਵੇਂ ਲੱਗਿਆ? ਇੱਕ ਸੀਐਮ ਨੂੰ ਡਾਇਰੈਕਟ ਮਿਲਣਾ,
ਸਾਨੂੰ ਬਹੁਤ ਵਧੀਆ ਲੱਗਿਆ ਜੀ ਮਿਲਣਾ। ਠੀਕ ਹੈ, ਵਧੀਆ ਮਿਲਦੇ ਆ, ਹਰ ਗੱਲ ਪੁੱਛਦੇ ਆ ਆਪਾਂ ਨੂੰ। ਮੈਂ ਸਰ ਨਾਲ ਇਦਾਂ ਗੱਲ ਕੀਤੀ, ਮੇਰੀ ਕੰਪਲੇਂਟ ਹੀ ਕੋਈ ਤਹਿਸੀਲਦਾਰ ਸਾਹਿਬ ਦੇ, ਉਹਨਾਂ ਮੇਰੀ ਨਜਾਇਜ਼ ਇੰਤਕਾਲ ਤੋੜੀ, ਮੇਰੇ ਕੋਰਟ ਕੇਸ ਚੱਲਦੇ ਹੋਏ ਬਾਵਜੂਦ ਵੀ ਇੰਤਕਾਲ ਤੋੜੀ ਸੀ। ਪਰ ਚਲੋ ਸਰ, ਮੈਂ ਐਪਲੀਕੇਸ਼ਨ ਦੇ ਆਇਆ ਸਰ ਨੂੰ, ਆਂਦੇ ਕੋਈ ਗੱਲ ਨਹੀਂ, ਤੁਹਾਡਾ ਕੱਲ੍ਹ ਤੱਕ ਹੱਲ ਹੋ ਜਾਊਗਾ।
ਭਰੋਸਾ ਕੀ ਦਿੱਤਾ ਗਿਆ ਤੁਹਾਨੂੰ?
ਭਰੋਸਾ ਸਰ ਉਹ ਅੱਗੇ ਵੀ ਆਂਦੇ ਕੱਲ੍ਹ ਹੱਲ ਹੋਊਗਾ, ਕੱਲ੍ਹ ਹਰ ਹਾਲਤ। ਉਹਨਾਂ ਪੁੱਛਿਆ ਸੀ ਨਾ।
ਤਾਂ
ਹਾਂਜੀ, ਮੇਰਾ ਨਾਮ ਗੁਰਪਾਲ ਸਿੰਘ ਹੈ ਜੀ, ਹਲਕਾ ਕਰਤਾਰਪੁਰ ਤੋਂ ਆਏ ਹਾਂ। ਸਾਡੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਨੇ ਕਰਤਾਰਪੁਰ ਹਲਕੇ ਦੇ ਲੋਕਾਂ ਨੂੰ ਕਿਹਾ ਜੀ, ਜੇ ਕਿਸੇ ਨੇ ਵੀ ਕੋਈ ਸਮੱਸਿਆ ਹੈਗੀ ਸੀਐਮ ਸਾਹਿਬ ਨੂੰ ਮਿਲੋ ਜਾ ਕੇ।
ਤੇ ਅੱਜ ਕਦੋਂ ਅੱਜ ਸੀਐਮ ਸਾਹਿਬ ਨੂੰ ਅਸੀਂ ਪਹਿਲੀ ਵਾਰ ਮਿਲੇ ਆ ਤੇ ਇੰਨੀ ਖੁਸ਼ੀ ਹੋਈ ਕਿ ਆਮ ਇਨਸਾਨ ਕਿਹੜੇ ਆ, ਉਹ ਸਿੱਧੇ ਡਾਇਰੈਕਟ ਸੀਐਮ ਸਾਹਿਬ ਨੂੰ ਮਿਲਦੇ ਆ, ਕਿ ਕੋਈ ਵਿਚੋਲਾ ਨਹੀਂ ਕੀਤਾ। ਕਿ ਪਿਛਲੀਆਂ ਸਰਕਾਰਾਂ ਸੀਗੀਆਂ, ਉਹਨਾਂ 'ਚ ਵਿਚੋਲੇ ਪੈਂਦੇ ਸੀਗੇ, ਉਹ ਬਾਹਰ ਕਿਹੜੇ ਆਮ ਲੋਕ ਸੀ ਉਹਨਾਂ ਨੂੰ ਬਾਹਰ ਬਿਠਾ ਦਿੰਦੇ ਸੀਗੇ ਤੇ ਆਪ ਸਿੱਧੇ ਮਿਲ ਕੇ ਤੇ ਅੰਦਰੋਂ ਮਿਲ ਕੇ ਤਾਂ ਬਾਹਰ ਆ ਜਾਂਦੇ ਸੀਗੇ ਤੇ ਆਮ ਲੋਕਾਂ ਨੂੰ ਆ ਕੇ ਜਵਾਬ ਦੇਣਾ ਕਿ ਸਾਡਾ ਕੰਮ ਹੋ ਗਿਆ ਜੀ। ਕੰਮ ਕਿਸੇ ਦਾ ਹੁੰਦਾ ਨਹੀਂ। ਸੀਐਮ ਸਾਹਿਬ ਨੂੰ ਕਿਹੜਾ ਸੀ ਕੰਮ ਕਿਹਾ, ਉਹਨਾਂ ਨੇ ਤੁਰੰਤ ਉਹਦਾ ਕਿਹੜਾ ਉਹਦਾ ਫੈਸਲਾ ਲਿਆ ਕਿ ਮੌਕੇ ਦੇ ਉੱਪਰ ਅਫਸਰਾਂ ਨੂੰ ਕਿਹਾ ਕਿ ਇਹਨਾਂ ਦਾ ਕੱਲ ਕੰਮ ਕਰਵਾ ਕੇ ਮੈਨੂੰ ਉਹਦਾ ਦੱਸਿਆ ਜਾਵੇ, ਬੈਕ ਕਾਲ ਕੀਤੀ ਜਾਵੇ ਕਿ ਇਹਨਾਂ ਦਾ ਕੰਮ ਸਟਾਰਟਿੰਗ ਹੋ ਚੁੱਕਾ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸੀਐਮ ਸਾਹਿਬ ਨੇ ਜਿਹੜਾ ਆਮ ਲੋਕਾਂ ਦੇ ਨਾਲ ਇੱਕ ਆਹ ਰਾਬਤਾ ਰੱਖਿਆ ਆ ਕਿ ਆਮ ਲੋਕਾਂ ਦੀ ਗੱਲ ਸੁਣਨੀ, ਪਹਿਲੀ ਵਾਰੀ ਇਤਿਹਾਸ ਵਿੱਚ ਇਹ ਹੋਣ ਲੱਗਾ ਹੈ ਜੀ।
ਸਰ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਜੀ, ਔਰ ਕਿਵੇਂ ਲੱਗਿਆ ਕਿ ਸੀਐਮ ਨਾਲ ਡਾਇਰੈਕਟ ਮੀਟਿੰਗ ਹੋਈ ਹੈ, ਕੀ ਮਸਲਾ ਸੀ ਤੁਹਾਡਾ?
ਸਰ, ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੇ ਅ, ਬੜਾ ਕੋਆਪਰੇਟ ਕੀਤਾ ਵਾ, ਬੜਾ ਵਧੀਆ ਸਾਨੂੰ ਜਿਹੜਾ ਵਾ ਜਵਾਬ ਦਿੱਤਾ, ਵਿਸ਼ਵਾਸ ਦਵਾਇਆ ਕਿ ਸਾਡੇ ਨਾਲ ਜਿਹੜਾ ਪਿਛਲੇ ਸਮੇਂ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਧੱਕਾ ਕਰਦੀ ਆ ਰਹੀ ਆ, ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਦੇਵਾਂਗੇ। ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਤੇ ਅਸੀਂ ਬਹੁਤ ਖੁਸ਼ ਹਾਂ ਇਸ ਤੋਂ ਕਿ ਉਹਨਾਂ ਨੇ ਅ, ਸਾਨੂੰ ਜਿਹੜਾ ਵਾ ਟਾਈਮ ਵੀ ਦਿੱਤਾ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਤੇ ਸਾਨੂੰ ਜਿਹੜਾ ਵਾ ਯਕੀਨ ਵੀ ਦਵਾਇਆ।
ਆਮ ਤੌਰ ਤੇ ਨਾ ਕਈ ਵਾਰ ਚੰਡੀਗੜ੍ਹ ਜਾਣਾ ਪੈਂਦਾ ਸੀ, ਚੰਡੀਗੜ੍ਹ ਦੇ ਵਿੱਚ ਜਾਣ ਦੇ ਲਈ ਮਤਲਬ ਆਮ ਬੰਦੇ ਨੂੰ ਕਿਰਾਇਆ ਨਹੀਂ ਪੂਰਾ ਹੁੰਦਾ ਸੀ।
ਜੀ, ਮੈਂ ਅਸੀਂ ਖੁਦ ਅੰਮ੍ਰਿਤਸਰ ਤੋਂ ਆਏ ਆ। ਜੇਕਰ ਚੰਡੀਗੜ੍ਹ ਜਾਣਾ ਹੁੰਦਾ ਤੇ ਸਾਨੂੰ ਡਬਲ ਟਾਈਮ, ਡਬਲ ਸਾਰਾ ਕੁਝ ਹੋਣਾ ਸੀ ਤੇ ਜਲੰਧਰ ਦੇ ਵਿੱਚ ਅਸੀਂ ਮਿਲਿਆ ਤੇ ਅਸੀਂ ਸੋਚਦੇ ਹਾਂ ਕਿ ਕਾਫੀ ਅ, ਨ- ਉਹਨਾਂ ਨੇ ਆਪ ਆ ਕੇ ਸਾਨੂੰ ਇੱਕ ਹਿਸਾਬ ਨਾਲ ਮਿਲੇ ਆ ਸੀਐਮ ਸਾਹਿਬ।
ਬਾਕੀ ਲੋਕਾਂ ਦਾ ਕਿਵੇਂ ਰਿਐਕਸ਼ਨ ਰਿਹਾ, ਜਿਹੜੇ ਚਲੋ ਤੁਹਾਡਾ ਵੀ ਕੰਮ ਹੋਇਆ, ਜਿਹੜੇ ਲੋਕ ਅੰਦਰ ਸੀ ਲੋਕਾਂ ਦਾ ਕੀ ਕਹਿਣਾ ਸੀ?
ਹਾਂਜੀ, ਉਹਨਾਂ ਦਾ ਵੀ ਇਹੀ ਆ ਕਿ ਸੀਐਮ ਸਾਹਿਬ ਸਭ ਦੀ ਸੁਣ ਰਹੇ ਨੇ, ਸਭ ਦੇ ਕੰਮ ਜਿਹੜੇ ਨੇ ਉਹ ਹੋਣ ਦਾ ਉਹਨਾਂ ਨੂੰ ਵਿਸ਼ਵਾਸ ਦਵਾ ਰਹੇ ਨੇ ਸਭ ਨੂੰ।
ਕਰ- ਮੇਰਾ ਨਾਮ ਰਣਜੀਤ ਪ੍ਰਤਾਪ ਸਿੰਘ ਹੈ ਜੀ।
ਕੀ ਨਾਮ ਹੈ ਜੀ ਆਪਣਾ? ਕਿੱਥੋਂ ਆਏ ਤੁਸੀਂ?
ਮੈਂ ਕਰਤਾਰਪੁਰੋਂ ਆਇਆ ਜੀ। ਸੀ
ਸੀਐਮ ਸਾਹਿਬ ਨੂੰ ਮਿਲੇ ਹੋ, ਡਾਇਰੈਕਟ ਮਿਲੇ ਹੋ, ਮਿਲ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਿਲਕੁਲ ਡਾਇਰੈਕਟ, ਬਿਲਕੁਲ ਡਾਇਰੈਕਟ ਮਿਲੇ ਆ ਜੀ। ਟੋਕਨ ਲਾ ਕੇ ਬਹੁਤ ਵਧੀਆ ਤਰੀਕੇ ਨਾਲ ਮਿਲਦੇ ਆ ਜੀ। ਕੱਲੇ ਕੱਲੇ ਬੰਦੇ ਨੂੰ ਮਿਲਦੇ ਆ, ਉਹਦੀ ਪ੍ਰੋਬਲਮ ਸੁਣਦੇ ਆ, ਸਮਝਦੇ ਆ, ਫਿਰ ਜਿਹੜੀ ਗਾਂਹ ਅਫਸਰਸ਼ਾਹੀ ਆ ਉਹਨਾਂ ਨੂੰ ਨਿਰਦੇਸ਼ ਦਿੰਦੇ ਆ ਵੀ।
ਤਰੀਕਾ ਕੀ ਹੈਗਾ, ਜਿਵੇਂ ਪ੍ਰੋਸੈਸ ਕੀ ਹੈ ਜੇਕਰ
ਪ੍ਰੋਸੈਸ ਇਹ ਆ ਜੀ, ਆਪਾਂ ਨੂੰ ਟੋਕਨ ਇੱਥੇ ਲੈਣਾ ਪੈਂਦਾ, ਜਿਹੜਾ ਕਿ ਬਹੁਤ ਜ਼ਰੂਰੀ ਆ। ਖੱਜਲ ਖਰਾਬ ਹੋਣ ਤੋਂ ਪਹਿਲਾਂ ਬੰਦਾ ਆਵੇ, ਆਪਣਾ ਨੰਬਰ ਲਵਾ ਕੇ ਟੋਕਨ ਲੈ ਲਵੇ, ਟੋਕਨ ਸਿਰ ਅੰਦਰ ਆਵਾਜ਼ ਮਾਰੀ ਜਾਂਦੇ ਆ। ਅੰਦਰ ਏਸੀ ਲੱਗੇ ਆ, ਕੁਰਸੀਆਂ ਲੱਗੀਆਂ ਆ, ਖਾਣ ਪੀਣ ਦਾ ਪ੍ਰਬੰਧ ਆ, ਪਾਣੀ, ਕੌਫੀ, ਠੰਡਾ ਵਗੈਰਾ ਸਾਰਾ ਕੁਝ ਮਿਲਦਾ ਹੈ ਜੀ।
ਟੋਕਨ ਜਿਵੇਂ ਆਮ ਤੌਰ ਤੇ ਜੇਕਰ ਲੋਕ ਆਮ ਜਿਹੜਾ ਕੋਈ ਆਮ ਲੋਕ ਹੁੰਦਾ ਉਹਨਾਂ ਟੋਕਨ ਕਿੱਥੋਂ ਮਿਲਦਾ ਹੋਵੇ ਤੁਹਾਨੂੰ?
ਹਾਂਜੀ, ਇਹ ਇੱਥੇ ਹੀ ਕੱਟਦੇ ਆ ਜੀ ਟੋਕਨ।
ਜੀ, ਤੇ ਤੁਹਾਡੀ ਕੀ ਸਮੱਸਿਆ ਸੀਗੀ, ਉਹਦਾ ਕੋਈ ਹੱਲ ਹੋਇਆ?
ਹਾਂਜੀ, ਇਹ ਹਾਂਜੀ ਹੋ ਗਿਆ ਜੀ। ਸਾਡੇ ਉੱਥੇ ਪਾਣੀ ਦੀ ਸਮੱਸਿਆ ਸੀਗੀ ਤੇ ਉਹ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਆ, ਉਹਨਾਂ ਨੇ ਨਾਲ ਦੀ ਨਾਲ ਡੀਸੀ ਸਾਹਿਬ ਨੂੰ ਕਹਿ ਦਿੱਤਾ ਜੀ ਤੇ ਕਹਿੰਦੇ ਚਲੋ ਹਫਤੇ ਦੇ ਵਿੱਚ ਵਿੱਚ ਪਾਣੀ ਚਾਲੂ ਹੋ ਜਾਏਗਾ ਤੇ ਫੀਡਬੈਕ ਜੋ ਵੀ ਆ ਉਹ ਦੇਣਗੇ ਸਾਨੂੰ। ਹਾਂਜੀ, ਪਹਿਲਾਂ ਇੱਦਾਂ ਕੋਈ ਸੀਐਮ ਨਹੀਂ ਮਿਲਿਆ ਜੀ ਅੱਜ ਤੱਕ।
ਠੀਕ ਹੈ। ਸੇ ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਜਲੰਧਰ ਦੀ ਤਸਵੀਰ ਹੈਗੀ ਹੈ। ਗੌਰਤਲਬ ਹੈ ਕਿ ਜਦੋਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਸੀ, ਖਾਸ ਤੌਰ ਤੇ ਜੇਕਰ ਜਲੰਧਰ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਉਸ ਮੌਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਲੰਧਰ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ ਕਿ ਹਫਤੇ ਦੇ ਸੱਤ ਦਿਨਾਂ ਦੇ ਵਿੱਚੋਂ ਦੋ ਦਿਨ ਮੈਂ ਜਲੰਧਰ ਰਹਾਂਗਾ। ਜਲੰਧਰ ਮੈਂ ਕੋਠੀ ਲੈ ਲਈ ਆ, ਪੱਕੇ ਤੌਰ ਤੇ ਇਹ ਕੋਠੀ ਮੇਰੀ ਰਿਹਾਇਸ਼ ਹੈਗੀ ਆ। ਤਾਂ ਅੱਜ ਉਹ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਉਸ ਦਾ ਇਹ ਪਹਿਲਾ ਦਿਨ ਹੈਗਾ, ਤਾਂ ਪਹਿਲੇ ਦਿਨ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖ ਸਕਦੇ ਹੋ ਕਿ ਜਿਹੜੇ ਨਰਸਿੰਗ ਦੇ ਸਟੂਡੈਂਟ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਪਿੰਡਾਂ ਤੋਂ ਲੋਕ ਨੇ ਉਹ ਵੀ ਇੱਥੇ ਪਹੁੰਚੇ ਨੇ ਹੋਏ ਨੇ, ਤੇ ਜਿਨ੍ਹਾਂ ਦੀ ਵੀ ਕੋਈ ਸਮੱਸਿਆ ਹੈਗੀ ਆ, ਹਰ ਕੋਈ ਇੱਥੇ ਪਹੁੰਚ ਕੇ ਆਪਣਾ ਜਿਹੜਾ ਉਹ ਦੁੱਖ ਸੁਣਾ ਰਿਹਾ। ਤਾਂ ਉਹਨਾਂ ਦਾ ਸਿੱਧੇ ਤੌਰ ਤੇ ਇਹੀ ਆ ਕਿ ਸਾਨੂੰ ਕਹਿੰਦਾ ਸਿੱਧੀ ਜਿਹੜੀ ਮੁਲਾਕਾਤ ਹੈਗੀ ਆ ਉਹ ਮੁੱਖ ਮੰਤਰੀ ਦੇ ਨਾਲ ਹੋ ਰਹੀ ਆ, ਕੋਈ ਵਿੱਚ ਸਾਨੂੰ ਐਮਐਲਏ ਜਾਂ ਮੰਤਰੀ ਉਸ ਦੀ ਸਿਫਾਰਿਸ਼ ਦੀ ਲੋੜ ਨਹੀਂ ਹੈ। ਆਮ ਤੌਰ ਤੇ ਲੋਕਾਂ ਦਾ ਇਹ ਗੱਲ ਕਹਿਣੀ ਆ ਕਿ ਕਈ ਵਾਰ ਇੰਜ ਹੁੰਦਾ ਕਿ ਸਾਡੀ ਗੱਲ ਐਮਐਲਏ ਜਾਂ ਮੰਤਰੀ ਤੱਕ ਰਹਿ ਜਾਂਦੀ ਆ, ਸਿੱਧੀ ਜਿਹੜੀ ਮਸਲਾ ਦਾ ਹੱਲ ਹੈਗਾ ਉਹ ਸੀਐਮ ਸਾਹਿਬ ਤੱਕ ਨਹੀਂ ਜਾਂਦਾ। ਪਰ ਇੱਥੇ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਲੋਕ ਇਸ ਚੀਜ਼ ਤੋਂ ਕਿਤੇ ਨਾ ਕਿਤੇ ਸੰਤੁਸ਼ਟ ਜ਼ਰੂਰ ਹੁੰਦੇ ਦਿਖਾਈ ਦੇ ਰਹੇ ਨੇ ਕਿ ਘੱਟੋ ਘੱਟ ਅਸੀਂ ਆਪਣੀ ਗੱਲ ਸੀਐਮ ਦੇ ਅੱਗੇ ਰੱਖ ਰਹੇ ਹਾਂ। ਤੇ ਤਾਂ ਸੀਐਮ ਦੀ ਰਿਹਾਇਸ਼ ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਿੱਥੇ ਲੋਕ ਪਹੁੰਚੇ ਹੋਏ ਆ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਜਿੱਥੇ ਪੰਡਾਲ ਦੇ ਵਿੱਚ ਲੋਕ ਪਹੁੰਚੇ ਹੋਏ ਆ ਤੇ ਉੱਥੇ ਬੈਠ ਕੇ ਸੀਐਮ ਭਗਵੰਤ ਮਾਨ ਲੋਕਾਂ ਦੇ ਨਾਲ ਡਾਇਰੈਕਟ ਜਿਹੜੇ ਮੁਲਾਕਾਤ ਕਰ ਰਹੇ। ਕੈਮਰਾਮੈਨ ਮੋਨੂ ਦੇ ਨਾਲ ਮੈਂ ਜਗਵੰਤ, jagbani ਟੀਵੀ, ਜਲੰਧਰ।